ਆਪ ਦੀ ਸਰਕਾਰ ਦੇ ਵੱਲੋਂ ਜੋ ਆਮ ਲੋਕਾਂ ਨਾਲ ਵਾਅਦੇ ਕੀਤੇ ਸਨ ਕਿ ਆਮ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਜਾਂ ਵੱਡੀਆਂ ਲਾਈਨਾਂ ਦੇ ਵਿੱਚ ਖੜ੍ਹੇ ਨਹੀਂ ਹੋਣਾ ਪਵੇਗਾ। ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਸਰਕਾਰ ਆਪ ਦੇ ਦੁਆਰ ਤਹਿਤ ਵਿਸ਼ੇਸ਼ ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਸੀ, ਜਿਸ ਦੇ ਚੱਲਦਿਆਂ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਨਜ਼ਦੀਕ ਪਿੰਡ ਭਖਟਾਣਾ ਤੁੱਲੀਆਂ ਦੇ ਸਰਕਾਰੀ ਹਾਈ ਸਕੂਲ ਦੇ ਵਿੱਚ ਵੱਖ-ਵੱਖ ਸਰਕਾਰੀ ਕਰਮਚਾਰੀਆਂ ਦੇ ਵੱਲੋਂ ਇਸ ਪਿੰਡ ਵਿੱਚ ਪਹੁੰਚ ਕੇ ਲੋਕਾਂ ਦੇ ਸਰਕਾਰੀ ਕੰਮਾਂ ਨੂੰ ਸੰਪੂਰਨ ਕੀਤਾ ਗਿਆ, ਜਿਸ ਵਿੱਚ ਬਲਾਕ ਪ੍ਰਧਾਨ ਰਸਿਕਾ ਮੀਰਾ, ਰਣਜੀਤ ਸਿੰਘ captain, block social media incharge Gurmeet Singh Rura, Gurpreet Goldy, Gurprakash Singh, doctor Tarsem Singh, ਲੰਬਰਦਾਰ ਕੁਲਵੰਤ ਸਿੰਘ, ਜਸਵੰਤ ਸਿੰਘ, ਹਰਜਿੰਦਰ ਸਿੰਘ ਅਤੇ ਬਲਵਿੰਦਰ ਕੁਮਾਰ, ਕਰਮਜੀਤ ਸਿੰਘ ਅਤੇ ਹਰਪਿੰਦਰ ਸਿੰਘ ਆਦਿ ਇਸ ਵਿਸ਼ੇਸ਼ ਕੈਂਪ ਵਿੱਚ ਹਾਜ਼ਰ ਰਹੇ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਮੈਂ ਗੁਰਮੀਤ ਸਿੰਘ, ਆਮ ਆਦਮੀ ਪਾਰਟੀ ਤੋਂ ਬਲਾਕ ਸੋਸ਼ਲ ਮੀਡੀਆ ਇੰਚਾਰਜ ਡੇਰਾ ਬਾਬਾ ਨਾਨਕ ਤੋਂ।
ਹਾਂਜੀ ਭਾਜੀ।
ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਉਹਨਾਂ ਦੀ ਇੱਕ ਸੋਚ ਸੀ ਕਿ ਜਿਸ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਘਰਾਂ ਘਰਾਂ ਜਾਣ ਕੇ ਵੋਟਾਂ ਮੰਗੀਆਂ ਪਿੰਡਾਂ ਪਿੰਡਾਂ 'ਚ, ਉਸੇ ਤਰ੍ਹਾਂ ਲੋਕਾਂ ਦੇ ਵੀ ਕੰਮ ਪਿੰਡਾਂ 'ਚ ਆਣ ਕੇ ਜੋ ਪੰਜਾਬ ਸਰਕਾਰ ਵੱਲੋਂ ਕਰਾਏ ਜਾਣਗੇ। ਉਹਨਾਂ ਦੇ ਤਹਿਤ ਅੱਜ ਉਹਨਾਂ ਨੇ ਆਪਣੇ ਵਾਅਦਾ ਪੂਰਾ ਕੀਤਾ ਇੱਕ, ਕਿ ਜੋ ਸਾਡੇ ਮਾਨਯੋਗ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਹਲਕਾ ਇੰਚਾਰਜ, ਉਹਨਾਂ ਦੇ ਬਲਾਕ ਪ੍ਰਧਾਨ ਕੈਪਟਨ ਰਣਜੀਤ ਸਿੰਘ ਜੀ ਦੀ ਅਗਵਾਈ ਵਿੱਚ ਜੋ ਪਿੰਡ ਭਟਕਾਣਾ ਤੁੱਲੀਆਂ ਤੋਂ ਸਾਡੇ ਗੋਲਡੀ ਵੀਰ ਜੀ ਨੇ ਬੂਥ ਇੰਚਾਰਜ, ਉਹਨਾਂ ਦੇ ਤਹਿਤ ਜੋ ਇਹ ਕੈਂਪ ਅੱਜ ਲੱਗਾ ਹੈ। ਸੋ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਹੁਤ ਵਧੀਆ ਕੈਂਪ ਚੱਲ ਰਿਹਾ ਵਾ। ਸੋ ਸਾਡੇ ਮਾਨਯੋਗ ਸਾਡੇ ਸਰਦਾਰ ਚੰਨਣ ਸਿੰਘ ਖਾਲਸਾ ਡਾਇਰੈਕਟਰ ਸਾਹਿਬ ਵੀ ਪਹੁੰਚੇ ਸੀ, ਸੋ ਉਹਨਾਂ ਵੀ ਜਾਇਜ਼ਾ ਲਿਆ ਵਾ। ਸੋ ਬਹੁਤ ਵਧੀਆ ਕੰਮ ਚੱਲ ਰਹੇ ਨੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਰਣਜੀਤ ਸਿੰਘ, ਬਲਾਕ ਪ੍ਰਧਾਨ ਡੇਰਾ ਬਾਬਾ ਨਾਨਕ। ਇਹ ਜਿਹੜਾ ਪਿੰਡ ਦੇ ਵਿੱਚ ਕੈਂਪ ਲੱਗ ਰਿਹਾ, ਇਹਨਾਂ ਤੋਂ ਜਿੰਨੇ ਵੀ ਲੋਕ ਆ ਬਹੁਤ ਖੁਸ਼ ਨੇ। ਕਮ ਸੇ ਕਮ ਚੁਤਾਲੀ ਸੁਵਿਧਾਵਾਂ ਦਾ ਜਿਹੜਾ ਇੱਥੇ ਹੱਲ ਹੋ ਰਿਹਾ ਮੌਕੇ ਤੇ, ਤੇ ਜਿੰਨਾ ਇਲਾਕਾ ਸਾਡਾ ਬਹੁਤ ਇਸ ਗੱਲ ਤੋਂ ਖੁਸ਼ ਆ। ਮੈਂ ਕਹਿਣਾ ਚਾਹੁੰਦਾ ਸਰਦਾਰ ਗੁਰਦੀਪ ਸਿੰਘ ਰੰਧਾਵਾ ਮਾਨ ਸਾਹਿਬ ਦਾ, ਜਿਨ੍ਹਾਂ ਨੇ ਕਿ ਇਹ ਸੁਵਿਧਾ ਸ਼ੁਰੂ ਕੀਤੀ ਤੇ ਸਾਡੇ ਪਿ- ਘਰਾਂ ਦੇ ਵਿੱਚ ਆਣ ਕੇ ਕੰਮ ਹੋ ਰਿਹਾ ਤੇ ਸਾਰਾ ਇਲਾਕਾ ਹੀ ਬੜਾ ਖੁਸ਼ ਹੈ ਇਸ ਕੰਮ ਤੋਂ। ਤੇ ਮੈਂ ਆਪਣੇ ਵੀਰ ਦਾ, ਗੋਲਡੀ ਦਾ ਤੇ ਡਾਕਟਰ ਸਾਹਿਬ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਜਿਹੜਾ ਕੈਂਪ ਦਾ ਆਰਗੇਨਾਈਜ਼ ਕੀਤਾ ਤੇ ਬੜੇ ਸੁਚੱਜੇ ਢੰਗ ਨਾਲ ਆਪਣੀ ਜਿਹੜੀ ਡਿਊਟੀ ਨਿਭਾ ਰਹੇ ਆ। ਤੇ ਇਹਦੇ ਵਿੱਚ ਸ਼ਾਮਲ ਹੋਣ ਵਾਸਤੇ ਸਾਡੇ media incharge Aam Aadmi party Gurmeet Singh ਵੀ ਹਾਜ਼ਰ ਹੋਏ ਆ। ਇਹ ਤੋਂ ਪਹਿਲਾਂ ਚੰਨਣ ਸਿੰਘ ਖਾਲਸਾ ਵੀ ਆਏ ਸੀ ਤੇ ਸਾਰਿਆਂ ਨੇ ਹਾਜ਼ਰੀ ਭਰੀ ਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਕੈਂਪ ਜਿਹੜਾ ਚੱਲ ਰਿਹਾ। Thank you.
ਅੱਜ ਸਾਡੇ ਪਿੰਡ ਭਖਟਾਣਾ ਤੁੱਲੀਆਂ ਵਿੱਚ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਸੋਚ ਸਦਕਾ ਪਿੰਡ ਪਿੰਡ ਵਿੱਚ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਤਹਿਤ ਜੋ ਸਾਰੇ ਹੀ ਪਿੰਡਾਂ ਵਿੱਚ ਕੈਂਪ ਲੱਗ ਰਹੇ ਨੇ। ਸੋ ਸਾਡੇ ਪਿੰਡ ਵਿੱਚ ਵੀ ਮਤਲਬ ਬਹੁਤ ਵਧੀਆ ਸਾਰਾ ਹੀ ਪ੍ਰਸ਼ਾਸਨ ਪਹੁੰਚਿਆ ਔਰ ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਇਸ ਮੌਕੇ ਤੇ ਦਿੱਤੀਆਂ ਗਈਆਂ ਨੇ, ਜਿਸ ਤੋਂ ਸਾਡੇ ਸਾਰੇ ਨਗਰ ਨਿਵਾਸੀ ਬਹੁਤ ਖੁਸ਼ ਨੇ ਔਰ ਸਰਕਾਰ ਤੋਂ ਆਸ ਕਰਦੇ ਨੇ ਕਿ ਮਤਲਬ ਇਸੇ ਤਰ੍ਹਾਂ ਹੀ ਸਾਡੇ ਪਿੰਡਾਂ ਵਿੱਚ ਕੈਂਪ ਲਗਾਏ ਜਾਣ ਤਾਂ ਕਿ ਸਾਡੇ ਲੋਕਾਂ ਨੂੰ ਕੋਈ ਖੱਜਲ ਖਰਾਬੀ ਨਾ ਹੋਵੇ ਤੇ ਸਾਡੇ ਕੰਮ ਜਿਹੜੇ ਆ ਬਹੁਤ ਵਧੀਆ ਤਰੀਕੇ ਨਾਲ ਹੋ ਸਕਣ। ਸੋ ਸਾਰਿਆਂ ਵੀਰਾਂ ਦਾ, ਸਾਡੇ ਬਲਾਕ ਪ੍ਰਧਾਨ ਕੈਪਟਨ ਸਾਹਿਬ, ਸਾਡੇ ਮੀਡੀਆ ਇੰਚਾਰਜ ਸਰਦਾਰ ਅ, ਗੁਰਮੀਤ ਸਿੰਘ ਜੀ ਔਰ ਸਾਡੇ ਵੀਰ ਗੋਲਡੀ ਜੀ, ਮੈਂ ਗੁਰਪ੍ਰਕਾਸ਼ ਸਿੰਘ ਔਰ ਸਾਰੇ ਸਾਡੇ ਪਿੰਡ ਦੇ ਵਰਕਰ ਜੋ ਆਮ ਆਦਮੀ ਪਾਰਟੀ ਨਾਲ ਤਾਲੁਕ ਰੱਖਦੇ ਨੇ, ਸਾਰੇ ਹੀ ਇਸ ਪ੍ਰੋਗਰਾਮ ਵਿੱਚ ਸਾਰਿਆਂ ਨੇ ਬੜੀ ਮਿਹਨਤ ਦੇ ਨਾਲ ਕੰਮ ਕੀਤਾ ਤੇ ਇਸ ਪ੍ਰੋਗਰਾਮ ਨੂੰ ਬਹੁਤ ਵਧੀਆ ਤਰੀਕੇ ਨਾਲ ਕੀਤਾ। ਸੋ ਸਾਰਿਆਂ ਦਾ ਧੰਨਵਾਦ ਜੀ।